ਦੀ ਹਾਜ਼ਰੀ ਭਰ ਰਹੇ ਹੋ। 12 ਮਾਹ ਜੀ ਦੀ ਸੰਕੋਚਮੀ ਜੀ ਅੱਖਰੀ ਅਰਥ ਵਿਚਾਰ ਸਰਵਣ ਕੀਤੀ ਹੈ। ਉਥੇ ਆਪ ਸੰਗਤਾਂ ਨੂੰ ਜੋ ਜੇਠ ਤੇ ਸੰਗਰਾਂਦ ਦੇ ਮਹੀਨੇ ਤੇ ਇਕੱਤਰ ਹੋਈਆਂ ਹੋ, ਜੋ ਹੋਰ ਦੂਰ ਨੇੜੇ ਜਿੱਥੋਂ ਤੱਕ ਆਵਾਜ਼ ਜਾਂਦੀ ਸੁਣਦੇ ਰਹੇ ਨੇ, ਉਹਨਾਂ ਪ੍ਰਤੀ ਕੁਝ ਕੁ ਬੇਨਤੀਆਂ ਨੇ ਸਤਿਗੁਰਾਂ ਦੀ ਰਹਿਮਤ ਸਦਕਾ। ਮਹਾਂਪੁਰਸ਼ਾਂ ਨੂੰ ਸੋ ਸਤਿਗੁਰਾਂ ਨੇ, ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਆਪਣਾ ਮਿਹਰਾਂ ਭਰਿਆ ਹੱਥ ਰੱਖ ਕੇ ਪ੍ਰੇਰਨਾ ਦੇ ਕੇ ਆਪਣੀਆਂ ਸੇਵਾਵਾਂ ਬਖਸ਼ੀਆਂ ਸਨ। ਬੜੇ ਲੰਮੇ ਸਮੇਂ ਤੋਂ, ਭਾਵੇਂ ਮਹਾਂਪੁਰਸ਼ਾਂ ਨੂੰ 22 ਸਾਲ ਹੋ ਗਏ ਨੇ, ਸਰੀਰਕ ਤੌਰ ਤੇ ਸਾਡੇ ਕੋਲ ਹਾਜ਼ਰ ਨਹੀਂ, ਪਰ ਮਾਨਸ ਅੰਦਰੂਨੀ ਤੌਰ ਤੇ ਹਨ, ਕਿਉਂਕਿ ਜਿਹੜੇ ਸਾਧੂ ਜਨ ਹਨ, ਗੁਰੂ ਦੇ ਪਿਆਰੇ ਹਨ, ਜਿਨ੍ਹਾਂ ਨੂੰ ਮਹਾਰਾਜ ਨੇ ਆਪਣਾ ਖਾਲਸਾ ਰੂਪ ਕਿਹਾ ਹੈ, ਆਪਣਾ ਰੂਪ ਜਿਨ੍ਹਾਂ ਨੇ ਕਹਿ ਕੇ ਮਹਾਰਾਜ ਨੇ ਨਿਵਾਜਿਆ ਹੈ, ਉਹਨਾਂ ਨੂੰ ਪਰਮੇਸ਼ਰ ਦੇ ਦਰ ਵਿੱਚ ਸੱਚਖੰਡ ਆਉਂਦਿਆਂ ਜਾਂਦਿਆਂ ਨੂੰ ਕੋਈ ਰੁਕਾਵਟ ਨਹੀਂ ਹੁੰਦੀ। ਤਿਨ ਦਰ ਆਵਤ ਜਾਤੇ ਹਟਕੈ ਨਾਹੀ ਕੋਏ, ਆਪਣੀ ਇੱਛਾ ਮੁਤਾਬਕ ਹੀ ਸਾਰੇ ਸੰਸਾਰ ਤੇ ਕੰਮ ਕਰਦੇ ਰਹਿੰਦੇ ਨੇ। ਤਾਂ ਉਹਨਾਂ ਦੇ ਜੇ ਚਲਾਏ ਹੋਏ ਕਾਰਜ ਨੇ, ਮੇਰਾ ਕਹਿਣ ਤੋਂ ਭਾਵ ਸਿੰਘ ਸਾਹਿਬ ਬਾਬਾ ਤੇਜਾ ਸਿੰਘ ਨਿਹੰਗ ਸਿੰਘ ਸਾਹਿਬ ਜੀ ਇਸ ਸਥਾਨ ਦੇ ਬਾਨੀ, ਉਹਨਾਂ ਵੱਲੋਂ ਚਲਾਈਆਂ ਮਹਾਨ ਗੁਰਬਾਣੀ ਦੀਆਂ ਸੇਵਾਵਾਂ ਨਿਰੰਤਰ ਜਾਰੀ ਹਨ। ਗੁਰੂ ਦਸਮ ਮਹਾਰਾਜ ਦੀ ਬਾਣੀ ਪਹਿਲਾਂ ਪਦਛੇਦ ਕਰਕੇ ਛਪਾਈ ਹੋਈ, ਸੈਂਚੀਆਂ ਵੀ ਤੇ ਸਰੂਪ ਵੀ। ਹੁਣ ਛਪਾਈ ਜਾਰੀ ਹੈ ਦਸਮ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜੀਵਾਰ ਸਰੂਪਾਂ ਦੀ ਤੇ ਲੜੀਵਾਰ ਹੀ ਸੈਂਚੀਆਂ ਦੀ। ਇਹ ਇਕੱਲੇ ਇਕੱਲੇ ਸਿੰਘਾਂ ਨੇ ਸੇਵਾ ਲਈ ਹੋਈ ਹੈ। ਕੋਈ 11 ਕੁ ਲੱਖ ਦੀ ਸੇਵਾ ਜਿਹੜੀ ਹੈ ਉਹ ਦਸਮ ਮਹਾਰਾਜ ਸਰੂਪਾਂ ਦੀ, ਕਿਉਂਕਿ ਥੋੜ੍ਹੇ ਛਪਣੇ ਨੇ, ਉਹ ਵੀ ਇਕੱਲੇ ਸਿੰਘ ਨੇ ਸੇਵਾ ਲਈ। ਤੇ ਜਿਹੜੇ ਲੜੀਵਾਰ ਸੈਂਚੀਆਂ ਛਪਣੀਆਂ ਜ਼ਿਆਦੇ, 2000 ਦੇ ਲਗਭਗ ਸੈੱਟ ਛਪਣੇ ਨੇ ਉਹ, ਤੇ ਕੋਈ 25 ਕੁ ਲੱਖ ਦੇ, 20-25 ਦੇ ਲੱਖ ਦੇ ਵਿੱਚ ਵਿੱਚ ਉਹ ਵੱਡੀ ਸੇਵਾ ਹੈ। ਉਹ ਵੀ ਇੱਕ ਪਰਿਵਾਰ, ਇਕੱਲੇ ਪਰਿਵਾਰ ਨੇ ਸੇਵਾ ਲਈ ਹੋਈ ਹੈ। ਗੁਪਤ ਨਾਲੇ ਕਿਹਾ ਵੀ ਸਾਡਾ ਨਾਂ ਨਹੀਂ ਲੈਣਾ। ਇਹ ਚਲਾਈਆਂ ਸੇਵਾਵਾਂ ਤੇ ਸਟੀਕ ਅੱਗੇ ਛਪ ਕੇ ਸਮਾਪਤ ਸੰਪੂਰਨਤਾ ਵੀ ਹੋ ਚੁੱਕੀ ਆ।
ਵੰਡਿਆ ਗਿਆ ਹੈ, ਹੁਣ ਦੁਬਾਰਾ ਜੋ ਸਰੂਪ ਛਪਣਾ ਹੈ, ਉਹਦੀ ਵੀ ਸੇਵਾ ਲੱਖਾਂ ਦੇ ਵਿੱਚ ਉਹ ਹੈ। ਉਹ ਵੀ ਇੱਕ ਸਿੰਘ ਨੇ ਸੇਵਾ ਲਈ ਬਾਹਰੋਂ ਅਮਰੀਕਾ ਤੋਂ ਹੈ, ਜਿਨ੍ਹਾਂ ਨੇ ਆਪਣੇ ਨਾਮ ਗੁਪਤ ਰੱਖੇ ਹੋਏ ਹਨ। ਸਾਧ ਸੰਗਤ ਜੀ, ਸਤਿਗੁਰਾਂ ਨੇ ਉਹਨਾਂ ਤੇ ਮਹਾਨ ਕਿਰਪਾਲਤਾ ਹੈ। ਵਿਦੇਸ਼ਾਂ ਵਾਲੀ ਸੰਗਤ, ਗੁਰੂ ਨਾਲ ਇਤਨਾ ਪਿਆਰ ਹੈ। ਜੇ ਗੁਰੂਆਂ ਨੇ ਉਹਨਾਂ ਨੂੰ ਪਦਾਰਥ ਬਖਸ਼ੇ ਨੇ ਤੇ ਸੇਵਾਵਾਂ ਵਿੱਚ ਵੀ ਉਹਨਾਂ ਦੇ ਕਮਰ ਕਸੇ ਇਸੇ ਪ੍ਰਕਾਰ ਲੱਗੇ ਨੇ। ਤੇ ਉਹਨਾਂ ਪ੍ਰਤੀ ਅਰਦਾਸ, ਸੱਚੇ ਪਾਤਸ਼ਾਹ, ਹੇ ਮਹਾਰਾਜ, ਜਿਹੜੇ ਆਪਦੇ ਬਾਣੀ ਦੀ ਸੱਚੇ ਪਾਤਸ਼ਾਹ ਛਪਾਈ ਦੀ ਸੇਵਾਵਾਂ ਕਰਾ ਰਹੇ ਨੇ, ਉਹਨਾਂ ਨੂੰ ਖੁਸ਼ੀਆਂ ਬਖਸ਼ੋ, ਘਰ ਵਿੱਚ ਨੌ ਨਿਧਾਂ ਬਖਸ਼ੋ, ਦੁੱਖਾਂ ਕਲੇਸ਼ਾਂ ਦਾ ਨਾਸ਼ ਕਰੋ। ਇਹ ਅਰਦਾਸਾਂ ਉਹਨਾਂ ਦੇ ਚਰਨਾਂ, ਸਤਿਗੁਰਾਂ ਦੇ ਚਰਨਾਂ ਵਿੱਚ ਹੈ। ਮਹਾਰਾਜ ਖੁਸ਼ੀਆਂ ਬਖਸ਼ਣ ਸਾਰੇ ਸੇਵਕਾਂ ਨੂੰ। ਤੇ ਹੋਰ ਜੋ ਮਹਾਨ ਸੇਵਾਵਾਂ ਪਿਛਲੇ ਮਹੀਨੇ ਦੀ 7 ਤਰੀਕ ਨੂੰ ਜੋ ਬੇਸਮੈਂਟ, ਲੰਗਰ ਸਾਹਿਬ, ਗੁਰੂ ਕਾ ਲੰਗਰ ਤੇ ਗੁਰੂ ਕਾ ਦਰਬਾਰ ਦੀ ਜੋ ਇਮਾਰਤਾਂ ਦੀ ਸੇਵਾ ਚੱਲ ਰਹੀ ਹੈ, ਬੇਅੰਤ ਹੀ ਸੰਗਤਾਂ ਨੇ ਲੱਖਾਂ ਰੁਪਈਆਂ ਦੇ ਵਿੱਚ ਸੇਵਾ ਕੀਤੀ। ਸਾਧ ਸੰਗਤ ਜੀ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜਾਣੀ ਜਾਣ ਹੈ। ਆਪ ਨਗਰ ਨਿਵਾਸੀਆਂ ਨੇ ਜੋ ਨਗਰ ਵਿੱਚ ਆਪਾਂ ਆਏ ਸਾਲ ਭਾਵੇਂ ਕਰਦੇ ਹਾਂ ਕਣਕ ਦੀ ਸੇਵਾ, ਐਤਕੀਂ ਵੀ ਕੀਤੀ ਆ। ਸਾਰੇ ਨਗਰ ਨੇ ਬੜੇ ਉਤਸ਼ਾਹ ਨਾਲ ਸੇਵਾਵਾਂ ਕੀਤੀਆਂ ਨੇ। ਜਿਹੜੇ ਕੋਈ ਰਹਿ ਗਏ ਸਨ, ਉਹ ਇੱਥੇ ਸੇਵਾਵਾਂ ਭੇਜ ਕੇ ਗਏ। ਅਜਮੇਰ ਸਿੰਘ ਢਿੱਲੋਂ, ਉਹ ਇੱਥੇ ਆਏ, ਕਹਿੰਦੇ ਵੀ ਅਸੀਂ ਘਰ ਨਹੀਂ ਸਾਂ। 100 ਬੋਰੀ ਸੀਮੈਂਟ ਦੀ ਉਹਨਾਂ ਵੱਲੋਂ ਇਹ ਸੇਵਾ ਹੋਈ ਆ। ਹੋਰ ਬੇਅੰਤ ਹੀ ਸੰਗਤਾਂ ਸੇਵਾਵਾਂ ਕਰ ਰਹੀਆਂ ਨੇ। ਕੱਲ੍ਹ ਹੀ ਕਿਸੇ ਦੇ ਘਰ ਉਹ ਪ੍ਰਸ਼ਾਦਾ ਛਕਣ ਗਏ ਸਾਂ, ਉਹਨਾਂ ਦਾ ਕਾਫੀ ਸਮੇਂ ਦਾ ਸੀਗਾ ਵੀ ਪ੍ਰਸ਼ਾਦਾ ਛਕ, ਪਰਸੋਂ ਦਾ ਬਚਨ ਹੈ। ਤੇ ਉਹ ਕਹਿੰਦੇ ਵੀ ਸੇਵਾ, ਮੈਂ ਕਿਹਾ ਵੀ ਸੇਵਾ ਤਾਂ ਹੁਣ ਚੱਲ ਰਹੀ ਆ। ਫਿਰ ਕਹਿੰਦੇ ਕੁਛ ਨਾ ਕੁਛ ਦੱਸੋ। ਮੈਂ ਵੀ ਮੇਰੇ ਵੱਲੋਂ ਤਾਂ ਤੁਹਾਨੂੰ ਤੁਸੀਂ ਮਹਾਰਾਜ ਤੁਹਾਡੇ ਤੇ ਕਿਰਪਾ ਹੈ, 200 ਬੋਰੀ ਸੀਮੈਂਟ ਕਰ ਦਿਓ, ਟਰੱਕ ਬਜਰੀ ਦਾ ਕਰ ਦਿਓ। ਫਿਰ ਉਹ ਕਹਿੰਦੇ ਸਤ ਬਚਨ। ਸੋ ਉਤਸ਼ਾਹ ਨਾਲ ਸੰਗਤਾਂ ਸੇਵਾਵਾਂ ਕਰ ਰਹੀਆਂ ਨੇ। ਇਮਾਰਤਾਂ ਦੀ ਸੇਵਾ ਚੱਲ ਰਹੀ ਹੈ, ਬਾਣੀ ਦੀ ਛਪਾਈ ਸੇਵਾ ਚੱਲ ਰਹੀ ਹੈ। ਸੱਚੇ ਪਾਤਸ਼ਾਹ ਰਹਿਮਤ ਕਰਨ, ਸਾਰੇ ਹੀ ਸੇਵਾਦਾਰਾਂ ਨੂੰ ਸੇਵਾ ਕਰਨ ਦਾ ਜਿੱਥੇ ਬਲ ਬਖਸ਼ਿਆ, ਉੱਥੇ ਮਹਾਰਾਜ ਉਹਨਾਂ ਦਾ ਭਲਾ ਕਰਨ, ਉਹਨਾਂ ਦੀ ਸੇਵਾ ਥਾਏ ਪਵੇ। ਆਪਾਂ ਸਾਰਿਆਂ ਨੂੰ ਸੇਵਾ ਕਰਨ ਦਾ ਉੱਦਮ ਬਖਸ਼ਿਸ਼ ਕਰਨ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਇਹ ਸੰਗਰਾਂਦ ਦੀ, ਜੇਠ ਦੇ ਮਹੀਨੇ ਸੰਗਰਾਂਦ ਤੇ ਇਕੱਤਰ ਹੋਏ ਆ। ਹੁਣ ਆਪਾਂ ਅਰਦਾਸ ਕਰਾਂਗੇ ਗੁਰੂ ਚਰਨਾਂ ਵਿੱਚ। ਆਓ ਸਾਰੇ ਅਰਦਾਸਾਂ ਕਰੀਏ, ਗੁਰੂ ਪਾਤਸ਼ਾਹ ਤੋਂ ਆਸ਼ੀਰਵਾਦ ਲਈਏ। ਆਪ ਸੰਗਤਾਂ ਨੂੰ ਜੀ ਆਇਆਂ, ਗੁਰੂ ਭਲਾ ਕਰੇ ਜੀ। ਬਚਨ ਬਿਲਾਸ ਕਰਦਿਆਂ ਹੋਇਆਂ ਬਹੁਤ ਹੀ ਭੁੱਲਾਂ ਦੀ ਖਿਮਾ ਬਖਸ਼ਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।